ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਫਾਜ਼ਿਲਕਾ ਦੀ ਮੋਂਗਾ ਗਲੀ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਮਕਾਨ ਦੇ ਵਿੱਚੋਂ ਇੱਕ ਵਿਅਕਤੀ ਕਣਕ ਦਾ ਗੱਟਾ ਲੈ ਕੇ ਫਰਾਰ ਹੋ ਰਿਹਾ ਸੀ। ਮਕਾਨ ਮਾਲਕਾਂ ਦੀ ਨਿਗਾਹ ਪੈ ਗਈ, ਜਿਸ ਤੋਂ ਬਾਅਦ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਅਤੇ ਹੁਣ ਇਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਇਸ ਸੰਬੰਧੀ ਮੁਹੱਲਾ ਨਿਵਾਸੀਆਂ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਕੀ ਨਾਮ ਹੈ ਤੁਹਾਡਾ?
ਸੰਜੀਵ ਚਾਵਲਾ।
ਇਹ ਕਿਸ ਤਰ੍ਹਾਂ ਤੁਸੀਂ ਚੋਰ ਫੜਿਆ ਜੀ?
ਇਹ ਇੱਥੋਂ ਹੀ ਫੜਿਆ ਜੀ, ਗੱਟਾ ਚੱਕ ਕੇ ਲਈ ਚੱਲਿਆ ਸੀ। ਇੱਕ ਇਹਦੇ ਨਾਲ ਹੋਰ ਬੰਦਾ ਸੀ, ਉਹ ਨਿਕਲ ਕੇ ਭੱਜ ਗਿਆ ਉਹ।
ਕਿੱਥੋਂ ਲੱਗ- ਇਹ, ਇਹ, ਕਿੱਥੋਂ ਚੱਕੇ ਗੱਟਾ ਇਹਨਾਂ ਨੇ?
ਇੱਥੋਂ ਚੱਕਿਆ ਆਹ ਜਗ੍ਹਾ ਤੋਂ।
ਅੱਛਾ, ਇੱਥੇ ਗੱਟੇ ਜਿਹੜੇ ਪਏ ਨੇ। ਠੀਕ। ਅੱਛਾ, ਦੋ ਜਣੇ ਸੀ?
ਇੱਕ ਮਿੰਟ ਜੀ, ਕੀ
ਆ ਗਿਆ, ਆ ਗਿਆ, ਤੀਜਾ ਆ ਗਿਆ।
ਦੋ ਜਣੇ ਸੀ, ਦੋ ਜਣੇ ਸੀ, ਇੱਕ ਭੱਜ ਗਿਆ,
ਦੋ ਜਣੇ, ਦੋ ਜਣੇ, ਦੂਜਾ ਭੱਜ ਗਿਆ ਮੋਟਰਸਾਈਕਲ ਤੇ।
ਆ ਦੇਖੋ ਜੀ,
ਕਿਹੜੀ ਗਲੀ ਦੀ ਘਟਨਾ ਹੈ?
ਇਹ ਮੋਂਗਾ ਗਲੀ।
ਠੀਕ।
ਆ ਦੇਖੋ ਜੀ,
ਟੀਕੇ ਨਿਕਲੇ ਨੇ ਜੇਬ ਚੋਂ।
ਇਹ ਇਹਦੀ ਜੇਬ ਵਿੱਚੋਂ ਆ ਟੀਕੇ ਦਾ ਨਿਕਲਿਆ ਜੀ। ਇਹ ਗੱਟਾ ਲੈ ਕੇ ਨਿਕਲ ਚੱਲਿਆ ਸੀ ਤੇ ਬੰਦੇ ਨੇ ਸ਼ੋਰ ਪਾਇਆ ਤੇ ਉਹਨੇ ਮਚਲਾ ਹੋ ਕੇ ਤੇ ਲੰਮਾ ਪੈ ਗਿਆ। ਕਿਸੇ ਨੇ ਇਹਨੂੰ ਕੁੱਟਿਆ ਨਹੀਂ, ਕੁਝ ਨਹੀਂ ਕੀਤਾ। ਇੱਕ ਇਹਦੇ ਨਾਲ ਹੋਰ ਆਦਮੀ ਸੀ, ਉਹ ਫਰਾਰ ਹੋ ਗਿਆ, ਭੱਜ ਗਿਆ।
ਇਹ ਕਿੱਥੋਂ ਦੀ ਘਟਨਾ ਹੈ ਜੀ?
ਇਹ ਆਪਣੇ ਮੋਂਗਾ ਗਲੀ, ਮਲਕਾਣੇ ਮੱਲੇ।
ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਆ ਗਏ ਜੀ, ਪੁਲਿਸ ਵਾਲੇ ਆ ਗਏ ਜੀ, ਪੁਲਿਸ ਆ ਗਈ ਜੀ।
ਗੱਟਾ ਅੰਦਰ ਕਰ ਦਿਓ।
RB Live Media ਤੇ ਤੁਸੀਂ ਇਹ ਤਸਵੀਰਾਂ ਦੇਖ ਰਹੇ ਜੇ, ਜਿੱਥੇ ਕਿ ਉਹਨੇ ਇੱਕ ਚੋਰ ਪਕੜਿਆ ਹੈ, ਘਰ ਦੇ ਵਿੱਚੋਂ ਦੀ ਇੱਕ ਗੱਟਾ ਲੈ ਕੇ ਜਾ ਰਿਹਾ ਸੀ।
ਉਵੇਂ
ਦੋ ਜਣੇ ਸੀ, ਇੱਕ ਜਣਾ ਭੱਜ ਗਿਆ, ਇੱਕ ਜਣੇ ਨੇ ਪਕੜ ਲਿਆ।
ਹੋਰ ਵਧੀਆ ਜੀ, ਤੁਸੀਂ
ਮੌਕੇ ਤੇ ਪੁਲਿਸ ਵੀ ਪਹੁੰਚ ਚੁੱਕੀ ਹੈ।
ਲੁਆਣੇ ਪੁਰਾਣਾ ਬਾਏ ਵਿੱਚ ਬੈ ਗੰਦ ਪਿਆ ਪੂਰੇ
ਪੁਲਿਸ ਵੀਰੇ, ਇਹ
ਤੇ ਦਵਾਣੇ ਐਪਲੀਕੇਸ਼ਨ ਦਵਾਣੇ ਆਣਗੇ, ਆਂਦੇ ਪਏ, ਆਂਦੇ ਪਏ।
ਚੋਰ ਨੂੰ ਜਿਹੜਾ ਕਿ ਪੁਲਿਸ ਪਕੜ ਕੇ ਲੈ ਕੇ ਜਾ ਰਹੀ ਹੈ। ਫਿਰਨੀ ਰੋਡ ਦੀਆਂ ਇਹ ਤਸਵੀਰਾਂ ਨੇ, ਗਲੀ ਨੰਬਰ ਪੰਜ ਦੀਆਂ, ਜਿੱਥੇ ਕਿ ਇੱਕ ਚੋਰ ਨੂੰ ਹੁਣੇ-ਹੁਣੇ ਪਕੜਿਆ ਗਿਆ ਹੈ। ਘਰ ਦੇ ਵਿੱਚੋਂ ਇੱਕ ਗੱਟਾ ਚੋਰੀ ਕਰਕੇ ਲੈ ਕੇ ਜਾ ਰਿਹਾ ਸੀ ਤੇ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਅ, ਲੈ ਕੇ ਚਲੇ ਗਏ ਨੇ ਪੁਲਿਸ ਕਰਮਚਾਰੀ। ਲੋਕਾਂ ਦੀ ਮਦਦ ਨਾਲ ਇੱਥੇ ਚੋਰ ਨੂੰ ਪਕੜਿਆ ਗਿਆ। ਇਹ ਪਤਾ ਕਿਵੇਂ ਲੱਗਿਆ ਜੀ, ਮੰਨ ਲਓ ਗੱਟਾ ਲੈ ਕੇ ਚੱਲੇ ਜਾਂ ਕਿ?
ਇਹ ਲੈ ਕੇ ਚੱਲੇ, ਮਾਤਾ ਜੀ ਹੈਗੇ ਸੀ, ਮਾਤਾ ਜੀ ਨਾਲ ਗੱਲ ਕਰੋ। ਮਾਤਾ ਜੀ ਨੇ ਰੋਲਾ ਪਾਇਆ ਤੇ ਅਸੀਂ ਗਲੀ ਵਾਲੇ ਬਾਹਰ ਖੜੇ ਸੀ ਜੋ ਨੂੰ ਚੱਲ ਰਿਹਾ।
ਹਾਂਜੀ, ਕਿੱਥੇ ਨੇ ਮਾਤਾ ਜੀ?
ਮਾਰੇ, ਤੁਹਾਨੂੰ ਕਿਵੇਂ ਪਤਾ ਲੱਗਿਆ ਲੈ ਵੀ ਇਹ ਗੱਟਾ ਲੈ ਕੇ ਚੱਲਿਆ ਹੈ?
ਇਹ ਉੱਥੋਂ ਅੰਦਰ ਪਤਾ ਲੱਗ ਗਿਆ ਨਾ, ਇਹਨੇ ਕੁੰਡਾ ਲਾ ਕੇ ਗੈਰ ਵੇਚ ਇਹਨੂੰ ਮਾਲਕਾਂ ਨੇ ਕੁੰਡਾ ਖੋਲਿਆ ਜਾਂਦਾ, ਇਹ ਬੰਦਾ ਕੋ ਆਇਆ ਤੇ ਵੇਖੇ ਕੱਟਾ ਲੈ ਕੇ ਜਾਈ ਜਾਂਦਾ ਆ।
ਹਾਂ,
ਕੱਟਾ ਚੁੱਕੀ ਲੈਂਦੀ ਉੱਤੋਂ ਲਾਇਆ ਤੂੰ।
ਬੂਹਾ ਇਹਨੇ ਖੋਲ ਲਿਆ ਆਪੇ ਹੀ।
ਹਾਂ, ਕੁੰਡਾ ਲਾ ਗਿਆ, ਇਹਦੇ ਉੱਤੇ ਪਿਆ ਸੀ ਕੱਟਾ ਖੜਾ ਸੀ, ਇਹਨੂੰ ਉੱਤੋਂ ਲਾ ਗਿਆ।
ਹੱਲੇ ਹੱਲੇ ਗੱਟਾ ਚੱਕਿਆ ਨਹੀਂ ਸੀ, ਗੱਟਾ ਚੱਕ ਲਿਆ ਸੀ?
ਲੈ ਗਿਆ ਛਿੱਕ
ਅੱਛਾ, ਬੂਹੇ ਬੂਹੇ ਦੇ ਕੋਲ ਆ ਗਿਆ ਸੀ।
ਲੈ ਕੇ ਬਾਹਰ, ਹਾਂ, ਬਾਹਰ ਨਿਕਲ।
ਬਾਹਰ ਛਿੱਕ ਕੇ ਲੈ ਗਿਆ, ਬਾਹਰ ਲੈ ਗਿਆ ਕੱਟਾ ਛਿੱਕ ਕੇ।
ਤੁਸੀਂ ਫਿਰ ਆਵਾਜ਼ ਵੀ ਮਾਰੀ ਕਿਸੇ ਨੂੰ?
ਲੈ ਬੋਲਿਆ ਨਾ ਮੇਰੇ ਕੋਲ।
ਘਬਰਾ ਘਬਰਾਓ ਨਾ।
ਘਬਰਾਓ ਨਾ, ਘਬਰਾਓ ਨਾ, ਬਸ ਹੁਣ ਲੈ ਗਏ ਨੇ, ਪੁਲਿਸ ਉਹਨਾਂ ਨੂੰ ਲੈ ਲੈ ਗਈ ਹੈ, ਜੋ ਬਣਦੀ ਕਾਰਵਾਈ ਉਹਨਾਂ ਦੀ ਕੀਤੀ ਜਾਵੇਗੀ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਆਹੀ ਸ਼ਹਿਰ ਇਹ ਚੋਰੀਆਂ ਇੰਨੀਆਂ ਵਧੀਆਂ ਪਈ ਨੇ, ਦਿਨ ਦਿਹਾੜੇ ਤੁਹਾਡੇ ਸਾਹਮਣੇ ਹੀ ਹੈ। ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਹੈ। ਅੱਜ ਵੀ ਉਹਨਾਂ ਨੇ ਬੰਦੇ ਫੜੇ, ਅੰਕੁਸ਼ ਪਟੇਲੇ ਰਹੇ ਨੇ। ਕੱਲ ਚੋਰੀ ਹੋਈ ਸੀ ਜੰਬੋ ਪ੍ਰਧਾਨ ਘਰੇ। ਕੋਈ ਦਿਨ ਇਹੋ ਜਿਹਾ ਜਦੋਂ ਚੋਰੀਆਂ ਨਹੀਂ ਹੁੰਦੀਆਂ।
ਹੁਣ ਰੱਖੋ ਆਏ ਨਾ।
ਤੁਹਾਨੂੰ ਦੱਸ ਦਈਏ ਜੀ, ਉਹਨਾਂ ਦੇ ਵੀ ਜਿਹੜੇ ਚੋਰ ਪ- ਪ- ਪਕੜੇ ਜਾ ਚੁੱਕੇ ਨੇ, ਜਿਨ੍ਹਾਂ ਨੇ ਚੋਰੀ ਕੀਤੀ ਸੀ ਉਧਰ, ਚੋਰ ਪਕੜੇ ਜਾ ਚੁੱਕੇ ਨੇ, ਉਹ ਵੀ ਉਹ ਦੂਜੇ ਚੋਰ ਵੀ ਪਕੜੀ ਗਏ ਨੇ ਜਿਨ੍ਹਾਂ ਨੇ ਸੋਨਾ ਵਗੈਰਾ ਚੋਰੀ ਕੀਤਾ।
ਹਾਂਜੀ, ਉਹ ਅੱਜ ਫੜੇ ਨੇ।
RB Live Media ਤੇ ਖਬਰ ਚੱਲ ਚੁੱਕੀ ਹੈ।
ਹਾਂ, ਚੱਲ ਗਈ। ਮੈਂ ਇਹ ਕਹਿੰਦਾ ਰੋਜ਼ ਕੋ- ਕੋਈ ਦਿਨ ਨਹੀਂ ਹੈਗਾ ਜਿੱਥੇ ਹਾਦਸਾ ਨਹੀਂ ਹੁੰਦਾ ਰੋਜ਼।
ਕੁੰਡਾ ਤੋੜ ਗਿਆ।
ਠੀਕ।